ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਰਕਾਰ ਬਣ ਗਈ, ਅਸੀਂ ਤੁਹਾਡੇ ਹੱਕ 'ਚ ਹਰੇ ਰੰਗ ਦੇ ਪੈਨ ਚਲਾਵਾਂਗੇ। ਪੰਜਾਬ ਸਰਕਾਰ ਦੇ ਵਿੱਚ ਪੱਕੀ ਨੌਕਰੀ ਤੇ ਤੁਸੀਂ ਅੱਜ ਨਿਯੁਕਤ ਹੋਣ ਲੱਗੇ ਹੋ।
ਇਹਨਾਂ ਹੱਸਦਿਆਂ ਚਿਹਰਿਆਂ ਦੇ ਪਿੱਛੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੀ ਉਹ ਸੋਚ ਛੁਪੀ ਹੈ, ਜਿਸ ਦੇ ਤਹਿਤ ਉਹ ਪੰਜਾਬ ਦੇ ਕਾਬਿਲ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਣ ਅਤੇ ਪੰਜਾਬ ਦੇ ਵਿੱਚ ਹੀ ਨੌਕਰੀ ਦੇਣ ਦੇ ਮੰਤਵ ਨਾਲ ਭਰਪੂਰ ਮਿਹਨਤ ਕਰ ਰਹੀ ਹੈ। ਤੇ ਇਸੇ ਸਦਕਾ ਸੂਬਾ ਸਰਕਾਰ ਵੱਲੋਂ ਹੁਣ ਤੱਕ ਪੂਰੇ ਸੂਬੇ ਅੰਦਰ ਸੂਬੇ ਦੇ ਕੁੱਲ ਅਠਤਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਉਹਨਾਂ ਦੀ ਕਾਬਲੀਅਤ ਦੇ ਮੁਤਾਬਕ ਸਰਕਾਰੀ ਨੌਕਰੀਆਂ ਵੰਡੀਆਂ ਜਾ ਚੁੱਕੀਆਂ ਨੇ ਤੇ ਇਹ ਗਿਣਤੀ ਵੱਧਦੀ ਹੀ ਜਾ ਰਹੀ ਹੈ।
ਮੈਂ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੁਰਜੋਰ ਦਿਲ ਨਾਲ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਨੂੰ ਨਿਯੁਕਤੀ ਪੱਤਰ ਵੰਡ ਸਮਾਰੋਹ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ ਹੈ।
ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਅਤੇ ਸਾਡੇ ਸੁਪਨੇ ਪੂਰੇ ਕੀਤੇ।
ਅਸੀਂ ਪੰਜਾਬ ਸਰਕਾਰ, ਮਾਨ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਵੱਡੇ ਵੱਡੇ ਫੈਸਲੇ ਲੈ ਰਹੇ ਹਾਂ। ਸਰਕਾਰ ਜਿਹੜੀ ਹੈ, ਸਿਰਫ ਤੇ ਸਿਰਫ ਇੱਕੋ ਗੱਲ ਤੇ ਧਿਆਨ ਦੇ ਰਹੀ ਹੈ, ਰੋਜ਼ਗਾਰ, ਰੋਜ਼ਗਾਰ, ਜਿੱਥੋਂ ਮਰਜ਼ੀ ਪੈਦਾ ਹੋਵੇ।
ਹਰ ਨੌਜਵਾਨ ਨੂੰ ਮਿਲੇ ਰੋਜ਼ਗਾਰ, ਇਹੀ ਚਾਹੁੰਦੀ ਹੈ ਪੰਜਾਬ ਸਰਕਾਰ।